ਕੀ ਤੁਹਾਡੇ ਕੋਲ ਵੀ ਹੈ credit card? ਲੱਗਦੇ ਨੇ ਇਹ 7 ਲੁਕੇ ਹੋਏ ਚਾਰਜ, ਤੁਹਾਡੀ ਜੇਬ ਤੇ credit ਕਾਰਡ ਪੈ ਰਿਹਾ ਹੈ ਭਾਰੀ। ਜਦੋਂ ਵੀ ਅਸੀਂ ਬੈਂਕ ਵਿੱਚ ਖਾਤਾ ਖੁਲਵਾਉਂਦੇ ਹਾਂ ਤਾਂ ਸਾਨੂੰ ਬੈਂਕ ਸਾਡੇ ਸਿਬਲ ਸਕੋਰ ਦੇ ਆਧਾਰ ਤੇ credit ਕਾਰਡ ਵੀ ਆਫਰ ਕਰਦਾ ਹੈ। ਇਹ credit ਕਾਰਡ ਭਾਵੇਂ ਸਾਡੀ ਸਹੂਲਤ ਲਈ ਹੈ, ਪਰ ਇਸ ਦੇ ਫਾਇਦਿਆਂ ਦੇ ਨਾਲ-ਨਾਲ ਕੁਝ ਨੁਕਸਾਨ ਵੀ ਹੁੰਦੇ ਨੇ। ਸਾਡੇ ਤੇ ਲੱਗਣ ਵਾਲੇ ਲੁਕੇ ਹੋਏ ਚਾਰਜ ਸਾਡੀ ਜੇਬ ਨੂੰ ਘੁਣ ਵਾਂਗ ਖਾਣ ਲੱਗਦੇ ਨੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ credit ਕਾਰਡ ਨਾਲ ਜੁੜੇ ਹੋਏ 7 ਖਰਚਿਆਂ ਬਾਰੇ। ਇਹ ਖਰਚੇ ਸਾਡੀ ਪੂੰਜੀ ਨੂੰ ਢਾਹ ਲਾਉਣ ਦਾ ਕੰਮ ਕਰ ਰਹੇ ਨੇ। ਜੇਕਰ ਅਸੀਂ credit ਕਾਰਡ ਲੈ ਲੈਂਦੇ ਹਾਂ ਤਾਂ ਇਹਨਾਂ ਖਰਚਿਆਂ ਦਾ ਸਾਨੂੰ ਪਤਾ ਹੋਣਾ ਚਾਹੀਦਾ ਹੈ। ਇੱਕ ਇੱਕ ਕਰਕੇ ਇਹ 7 ਖਰਚਿਆਂ ਬਾਰੇ ਚਰਚਾ ਕਰਾਂਗੇ। ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਦੇਸ਼ ਵਿੱਚ credit ਕਾਰਡ ਦਾ ਰੁਝਾਨ ਵੱਧਦਾ ਜਾ ਰਿਹਾ ਹੈ। ਹਾਲਾਂਕਿ credit ਕਾਰਡ ਦੀ ਵਰਤੋਂ ਕਰਨ ਵਾਲੇ ਬਹੁਤ ਸਾਰੇ ਲੋਕ ਇਸ ਦੇ ਵੱਖ-ਵੱਖ ਖਰਚਿਆਂ ਵੱਲ ਧਿਆਨ ਨਹੀਂ ਦਿੰਦੇ। Credit ਕਾਰਡ ਕੰਪਨੀਆਂ ਜਾਂ ਬੈਂਕ ਵੱਖ-ਵੱਖ ਚਾਰਜ ਦੇ ਨਾਂ ਤੇ ਯੂਜ਼ਰਸ ਤੋਂ ਮੋਟੇ ਪੈਸੇ ਵਸੂਲਦੇ ਨੇ। ਜੇਕਰ ਤੁਹਾਡੇ ਕੋਲ ਵੀ credit ਕਾਰਡ ਹੈ ਜਾਂ ਤੁਸੀਂ credit ਕਾਰਡ ਲਈ ਅਪਲਾਈ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਤੁਹਾਨੂੰ ਇਸ ਤੇ ਕਿਹੜੇ ਚਾਰਜ ਅਦਾ ਕਰਨੇ ਪੈਣਗੇ। ਨੰਬਰ ਪਹਿਲੇ ਤੇ ਹੈ ਜੁਆਇਨਿੰਗ ਫੀਸ ਅਤੇ ਸਾਲਾਨਾ ਚਾਰਜ। ਜ਼ਿਆਦਾਤਰ credit ਕਾਰਡਾਂ ਤੇ ਤੁਹਾਨੂੰ ਜੁਆਇਨਿੰਗ ਫੀਸ ਅਤੇ ਸਾਲਾਨਾ ਚਾਰਜ ਦਾ ਭੁਗਤਾਨ ਕਰਨਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਇੱਕ ਵਾਰ ਜੁਆਇਨਿੰਗ ਫੀਸ ਦਾ ਭੁਗਤਾਨ ਕਰਨਾ ਪੈਂਦਾ ਹੈ, ਜਦੋਂ ਕਿ ਸਾਲਾਨਾ ਚਾਰਜ ਹਰ ਸਾਲ ਅਦਾ ਕਰਨਾ ਪੈਂਦਾ, ਜਿਹਨੂੰ ਐਨੂਅਲ ਚਾਰਜ ਕਿਹਾ ਜਾਂਦਾ ਹੈ। ਨੰਬਰ 2 ਤੇ ਹੈ ਵਿੱਤ ਚਾਰਜ। ਜੇਕਰ ਅਸੀਂ credit ਕਾਰਡ ਬਿੱਲ ਦਾ ਪੂਰਾ ਭੁਗਤਾਨ ਨਹੀਂ ਕਰਦੇ ਤਾਂ ਬੈਂਕ ਬਾਕੀ ਬਿੱਲ ਤੇ ਵਿੱਤ ਖਰਚਾ ਲਏਗਾ। ਇਸ ਕਾਰਨ ਕਰਕੇ ਮਾਹਰ ਘੱਟੋ ਘੱਟ ਬਕਾਇਆ ਰਕਮ ਦੀ ਬਜਾਏ ਪੂਰੇ ਬਿੱਲ ਦਾ ਭੁਗਤਾਨ ਕਰਨ ਦੀ ਸਿਫਾਰਿਸ਼ ਕਰਦੇ ਨੇ। ਕਦੇ ਵੀ ਤੁਹਾਨੂੰ ਆਪਣੇ ਬਿੱਲ ਤੇ ਆਈ ਹੋਈ ਮਿਨੀਮਮ ਜਿਹੜਾ ਬਿੱਲ ਹੈ ਉਹ ਪੇ ਨਹੀਂ ਕਰਨਾ ਚਾਹੀਦਾ, ਤੁਹਾਨੂੰ ਫੁੱਲ ਬਿੱਲ ਪੇ ਕਰਨਾ ਚਾਹੀਦਾ ਜੇਕਰ ਖਰਚੇ ਤੋਂ ਬਚਣਾ ਹੈ ਤਾਂ। ਨੰਬਰ 3 ਤੇ ਹੈ ਨਗਦ advance fees. Cash advance fees ਉਹ ਰਕਮ ਹੈ ਜੋ credit ਕਾਰਡ ਕੰਪਨੀ ਜਾਂ ਬੈਂਕ ਦੁਆਰਾ credit ਕਾਰਡ ਰਾਹੀਂ ATM ਤੋਂ ਪੈਸੇ ਕਢਵਾਉਣ ਲਈ ਵਸੂਲੀ ਜਾਂਦੀ ਹੈ। ਇਹ ਫੀਸ ਵੀ ਤੁਹਾਨੂੰ 500 ਰੁਪਏ ਤੱਕ ਲੱਗ ਸਕਦੀ ਹੈ, ਤੁਸੀਂ ਜਿੰਨਾ ਮਰਜ਼ੀ ਅਮਾਉਂਟ ਕਢਵਾਓ, ਤਾਂ ਇਸ ਤੋਂ ਵੀ ਬਚ ਕੇ ਰਹਿਣਾ ਹੁੰਦਾ ਹੈ। ਨੰਬਰ 4, ਪੈਟਰੋਲ ਪੰਪ ਤੇ ਸਰਚਾਰਜ। ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਕਾਰਡ ਕੰਪਨੀਆਂ credit ਕਾਰਡਾਂ ਰਾਹੀਂ ਪੈਟਰੋਲ ਅਤੇ ਡੀਜ਼ਲ ਭਰਨ ਲਈ ਸਰਚਾਰਜ ਵਸੂਲਦੀਆਂ ਨੇ। ਤੁਹਾਨੂੰ ਇਸ ਤੇ ਵੀ ਕੁਝ ਪੈਸੇ ਫਾਲਤੂ ਦੇਣੇ ਪੈਂਦੇ ਨੇ। ਜੇ ਤੁਸੀਂ credit ਕਾਰਡ ਨੂੰ ਕਿਸੇ ਪੈਟਰੋਲ ਪੰਪ ਤੇ ਜਾ ਕੇ ਵਰਤਦੇ ਹੋ ਤਾਂ ਉੱਥੇ ਵੀ ਤੁਹਾਨੂੰ ਫਾਲਤੂ ਖਰਚਾ ਲੱਗਦਾ ਹੈ। ਨੰਬਰ 5, ਫਾਰੈਕਸ ਮਾਰਕਅਪ ਫੀਸ। ਵਿਦੇਸ਼ਾਂ ਵਿੱਚ credit ਕਾਰਡ ਭੁਗਤਾਨ ਕਰਨ ਵੇਲੇ ਕਾਰਡ ਕੰਪਨੀਆਂ ਫੋਰੈਕਸ ਮਾਰਕਅਪ ਫੀਸ ਲੈਂਦੀਆਂ ਨੇ। ਨੰਬਰ 6 ਹੈ ਕਾਰਡ ਬਦਲਣ ਦੀ ਫੀਸ। ਜੇਕਰ ਕਾਰਡ ਗੁਆਚ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ ਤਾਂ ਕੰਪਨੀਆਂ ਨਵਾਂ ਕਾਰਡ ਜਾਰੀ ਕਰਨ ਲਈ ਕਾਰਡ ਬਦਲਣ ਦੀ ਫੀਸ ਲੈਂਦੀਆਂ ਨੇ, ਤਾਂ ਇਸ ਲਈ ਕਾਰਡ ਨੂੰ ਸੰਭਾਲ ਕੇ ਰੱਖਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਨੰਬਰ 7 ਤੇ ਆਖਰੀ ਸਭ ਤੋਂ ਵੱਡੀ ਹੈ ਵੱਧ ਸੀਮਾ ਫੀਸ। ਤੁਹਾਨੂੰ ਆਪਣੇ Credit ਕਾਰਡ ਤੇ ਨਿਰਧਾਰਤ ਸੀਮਾ ਤੋਂ ਵੱਧ ਖਰਚ ਕਰਨ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਬੈਂਕ ਜਾਂ ਕਾਰਡ ਕੰਪਨੀਆਂ ਇਸ ਦੀ ਮੁਫਤ ਇਜਾਜ਼ਤ ਨਹੀਂ ਦਿੰਦੀਆਂ। ਉਹ ਅਜਿਹੇ ਲੈਣ ਦੇਣ ਲਈ ਸੀਮਾ ਤੋਂ ਵੱਧ ਫੀਸ ਲੈਂਦੇ ਨੇ। ਜੇਕਰ ਤੁਸੀਂ ਆਪਣੀ ਜਿਹੜੀ ਲਿਮਟ ਮਿਲੀ ਹੋਈ ਹੈ ਉਸ ਤੋਂ ਵੱਧ ਖਰਚ ਕਰ ਬੈਠਦੇ ਹੋ ਤਾਂ ਤੁਹਾਨੂੰ ਉਸ 'ਤੇ ਵੀ ਸਰਚਾਰਜ ਲੱਗਦਾ ਹੈ, ਜੁਰਮਾਨਾ ਲੱਗਦਾ, ਉਹ ਵੀ ਤੁਹਾਨੂੰ ਫਾਲਤੂ ਪੈਸੇ ਭਰਨੇ ਪੈਂਦੇ ਨੇ। ਇਸ ਲਈ Credit ਕਾਰਡ ਨੂੰ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ Credit ਕਾਰਡ ਬਾਰੇ ਚੰਗੀ ਤਰ੍ਹਾਂ ਸਮਝਣਾ ਹੈ। ਇਸ ਬਾਰੇ ਵੀ ਆਪਾਂ ਇੱਕ ਵੀਡੀਓ ਲੈ ਕੇ ਆਵਾਂਗੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ Credit ਕਾਰਡ ਦੀ ਵਰਤੋਂ ਕਰਨ ਲਈ ਸਾਵਧਾਨੀਆਂ ਵਰਤਣ ਵਾਸਤੇ ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਚਾਹੀਦੀਆਂ ਨੇ। ਇਸ ਬਾਰੇ ਤੁਹਾਨੂੰ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋਗੇ, ਸਾਨੂੰ ਇਸ ਤਰ੍ਹਾਂ ਦੀ ਵੀਡੀਓ ਭੇਜੋ, ਅਸੀਂ ਤੁਰੰਤ ਉਸ ਤੇ ਇੱਕ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਵਾਂਗੇ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।